ਮੰਮੀ, ਹੁਣ ਤਾਂ ਨਾ ਸੱਚੀ ਹੱਦ ਹੀ ਹੋ ਗਈ ਆ। ਤੁਸੀਂ ਮੈਨੂੰ ਦੱਸੋ, ਤੁਸੀਂ ਵਿਆਹ ਕੇ ਮੈਨੂੰ ਇਸ ਘਰ ਵਿੱਚ ਕਿਉਂ ਲੈ ਕੇ ਆਏ ਸੀਗੇ? ਮੇਰੀ ਔਕਾਤ ਤਾਂ ਹੁਣ ਬਸ ਨੌਕਰਾਣੀ ਵਾਲੀ ਰਹਿ ਗਈ ਆ।
ਪੁੱਤ, ਅਸੀਂ ਇਹ ਥੋੜੀ ਦਿਨ ਵੇਖਿਆ ਵੀ ਇਹ ਵੀ ਦਿਨ ਆਉਣਗੇ। ਕੋਈ ਗੱਲ ਨਹੀਂ, ਤੂੰ ਕਾਹਲੀ ਨਾ ਪੈ, ਰਘਬੀਰ ਨੇ ਠੀਕ ਹੋ ਹੀ ਜਾਣਾ ਚੰਗੀ ਤਰ੍ਹਾਂ, ਉਹਨੂੰ ਸਾਰਿਆਂ ਦਾ ਪਤਾ ਲੱਗ ਜਾਣਾ।
ਅਮਨ, ਤੇਰੇ ਸਾਹਮਣੇ ਹੀ ਆ, ਉਹ ਸਿਰਫ ਭਾਬੀ ਨੂੰ ਪਛਾਣਨ ਦਿਆ ਵਾ, ਹੋਰ ਤੇ ਕਿਸੇ ਨੂੰ ਪਛਾਣ ਹੀ ਨਹੀਂ ਦਿਆ। ਜਿੱਦਣ ਉਹ ਪਛਾਣਿਆ ਨਾ ਤੈਨੂੰ, ਉਦੋਂ ਤੂੰ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਤੇ ਭਾਜੀ, ਉਹੀ ਤੇ ਗੱਲ ਆ ਨਾ, ਉਹੀ ਤੇ ਦੇਖ ਦੇਖ ਕੇ ਮੈਨੂੰ ਹੌਲ ਪੈਂਦੇ ਆ ਵੀ ਸੇਵਾ ਕਰਦੀ ਮੈਂ ਮਰ ਗਈ। ਇੰਨੇ ਦਿਨ ਹੋ ਗਏ, ਦਵਾਈ ਦਾਰੂ ਜੋ ਹੋਣਾ ਸੋ ਮੈਂ ਕੀਤਾ, ਤੇ ਹੁਣ ਪਛਾਣਦੇ ਤੇ ਉਹ ਬਲਜੀਤ ਨੂੰ ਆ, ਮੇਰਾ ਤਾਂ ਚੇਤਾ ਹੀ ਭੁੱਲ ਗਿਆ ਉਹਨਾਂ ਨੂੰ।
ਪੁੱਤ, ਜੇ ਤੂੰ ਅੱਗੇ ਰਾਣੀ ਆ ਤਾਂ ਹੁਣ ਵੀ ਰਾਣੀ ਬਣ ਕੇ ਰਹਿਣਾ ਵਾ। ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਆਪੇ ਰੱਬ ਨੇ ਉਹ ਗੱਲ ਵੀ ਕਰ ਦੇਣਾ ਨੂੰ ਠੀਕ, ਤਾਂ ਆਪੇ ਪਤਾ ਲੱਗ ਜਾਣਾ ਉਹਨੂੰ, ਆਪੇ ਤੂੰ ਰਾਣੀ ਬਣ ਜਾਣਾ ਫੇਰ।
ਮੰਮੀ, ਟੈਨਸ਼ਨ ਕਿਉਂ ਨਾ ਲਵਾਂ? ਜਿੱਦਣ ਵਿਆਹ ਕੇ ਆਈ ਸੀ, ਕਿੱਦਾਂ ਮਹਾਰਾਣੀਆਂ ਵਾਂਗੂ ਮੈਨੂੰ ਲੈ ਕੇ ਆਏ ਸੀਗੇ, ਤੇ ਉਹ ਜਿਹੜੀ ਬਲਜੀਤ ਆ, ਉਹਦੀ ਔਕਾਤ ਸਿਰਫ ਇੱਕ ਨੌਕਰਾਣੀ ਵਾਲੀ ਸੀਗੀ, ਤੇ ਹੁਣ ਦੇਖ ਲਓ, ਮੈਨੂੰ ਨੌਕਰਾਣੀ ਬਣਾਤਾ ਤੇ ਆਪ ਮਹਾਰਾਣੀ ਕਿੱਦਾਂ ਫੱਬ ਕੇ ਬਹਿੰਦੀ ਆ।
ਅਮਨ, ਤੈਨੂੰ ਸਬਰ ਕਰਨਾ ਪੈਣਾ, ਸਬਰ ਕਰ।
ਭਾਜੀ, ਕਿੰਨਾ ਕੁ ਸਬਰ ਕਰਾਂ, ਮੈਨੂੰ ਇਹ ਵੀ ਤਾਂ ਦੱਸੋ ਨਾ, ਕੀ ਕਰਾਂ ਮੈਂ ਹੁਣ? ਮੈਨੂੰ ਤੇ ਗੁੱਸਾ ਆਉਂਦਾ ਮੰਮੀ ਸੱਚੀ ਦੇਖ ਦੇਖ ਕੇ।
ਗੱਲ ਸੁਣ, ਮੈਂ ਤੈਨੂੰ ਫੇਰ ਇਹੋ ਗੱਲ ਕਹਿੰਦੀ ਵੀ ਤੂੰ ਰਾਣੀ ਬਣ ਕੇ ਰਹਿਣਾ ਵਾ, ਉਹਨੇ ਫੇਰ ਨੌਕਰਾਣੀ ਬਣਨਾ। ਹੁਣ ਪੁੱਤ ਇਹ ਥੋੜੀ ਪਤਾ ਵੀ ਸੱਟ ਲੱਗ ਜਾਣੀ ਇਹਨੂੰ ਤੇ ਉਹ ਗੱਲ ਫੇਰ ਯਾਦਾਸ਼ਤ ਚਲ ਜਾਣੀ ਆ, ਤੈਨੂੰ ਉਹਨੇ ਚੇਤੇ ਰੱਖਣਾ। ਹੁਣ ਵੇਖ ਪੁੱਤ, ਹੌਲੀ ਹੌਲੀ ਉਹਨੂੰ ਬਲਜੀਤ ਦਾ ਚੇਤਾ ਆਇਆ, ਹੌਲੀ ਹੌਲੀ ਸਾਡਾ ਆ ਗਿਆ, ਤਾਂ ਹੌਲੀ ਹੌਲੀ ਤੇਰਾ ਵੀ ਚੇਤਾ ਆ ਹੀ ਜਾਣਾ। ਤੂੰ ਕਿਉਂ ਕਾਹਲੀ ਪਈ, ਕਿਉਂ ਤੂੰ ਦਿਲ ਛੱਡੀ ਜਾਂਦੀ ਆ?
ਗੱਲ ਵਾਕਈ ਗੱਲ ਸਹੀ ਹੈ ਮੰਮੀ ਦੀ। ਹੌਲੀ ਹੌਲੀ ਸਾਰਿਆਂ ਨੂੰ ਪਛਾਣਿਆ ਉਹਨੇ। ਕਿੰਨਾ ਟਾਈਮ ਲੱਗ ਗਿਆ ਵੀਰ ਨੂੰ ਪਛਾਣਦਾ ਪਛਾਣਦਾ, ਕਿਸੇ ਨੂੰ ਕੋਈ ਯਾਦ ਕਰਦਾ ਸੀ ਹੌਲੀ ਹੌਲੀ, ਤੇ ਮੰਮੀ ਨੂੰ ਚੇਤਾ ਕਰਾਇਆ, ਮੰਮੀ ਨੇ ਹੌਲੀ ਹੌਲੀ ਮੇਰਾ ਚੇਤਾ ਕਰਾਇਆ, ਫਿਰ ਗਾੜੀ ਗੁਰਮੀਤ ਦਾ ਚੇਤਾ ਆਇਆ, ਉਹਨੂੰ ਹੌਲੀ ਹੌਲੀ ਸਾਰਾ ਚੇਤਾ ਆਇਆ ਵਾ।
ਤੇ ਮੇਰਾ ਨਹੀਂ ਨਾ ਆਇਆ ਭਾਜੀ, ਮੇਰਾ ਕਿਉਂ ਨਹੀਂ ਆਉਂਦਿਆ?
ਤੇਰਾ ਵੀ ਆਉਣਾ ਵਾ ਹੌਲੀ ਹੌਲੀ, ਹੁਣ ਆਉਣਾ। ਇਹ ਤੂੰ ਆਖੇ ਯਕਦਮ ਤੇ ਯਕਦਮ ਤੇ ਨਹੀਂ ਨਾ, ਅਸੀਂ ਤੇ ਸਬਰ ਕੀਤਾ, ਤੂੰ ਵੀ ਕਰਕੇ ਬਹਿ ਜੇ।
ਮੰਮੀ, ਕਿੰਨਾ ਕੁ ਕਰਾਂ ਹੁਣ?
ਦੱਸ।
ਤੇਰੇ ਸਾਹਮਣੇ ਪਤਾ ਕੀ ਗੱਲ ਆ ਅਮਨ, ਥੋੜਾ ਜਿਹਾ ਦਿਮਾਗੋਂ ਕੰਮ ਲੈ। ਮੈਮਰੀ ਲਾਸ ਵਾਲੇ ਬੰਦੇ ਦੀ ਜਿਹੜੀ ਮੈਮਰੀ ਆ ਨਾ, ਹੌਲੀ ਹੌਲੀ ਵਾਪਸ ਆਉਂਦੀ ਹੁੰਦੀ ਆ। ਉਹਨੂੰ ਜਿਹੜੀਆਂ ਪੁਰਾਣੀਆਂ ਗੱਲਾਂ ਜਿਹੜੀਆਂ ਲਾਗੇ ਬੰਨੇ ਹੋਣਗੀਆਂ ਨਾ, ਫੇਰ ਉਹਨੂੰ ਚੇਤਾ ਆਉਂਦਾ ਹੁੰਦਾ। ਤੂੰ ਲਾਗੇ ਬੰਨੇ ਜਾਇਆ ਕਰ, ਵੀਰ ਦੇ ਲਾਗੇ ਬਿਹਾ ਕਰ, ਉਹਨੂੰ ਗੱਲਬਾਤ ਕਰਿਆ ਕਰੇ, ਫੇਰ ਹੀ ਉਹਨੂੰ ਆਊਗਾ ਹੌਲੀ ਹੌਲੀ ਚੇਤਾ। ਹੈ ਕਿ ਨਹੀਂ ਮੰਮੀ?
ਤੂੰ ਗੁੱਸੇ ਦੀ ਮਾਰੀ ਉਹਦੇ ਲਾਗੇ ਨਹੀਂ ਜਾਂਦੀ, ਉਹ ਲਾਗੇ ਰਹਿੰਦੀ ਆ, ਉਹਨੂੰ ਉਹਦਾ ਚੇਤਾ ਆ ਗਿਆ ਵਾ, ਤੇ ਤੈਨੂੰ ਕਾਹਦਾ ਗੁੱਸਾ ਵਾ? ਬੰਦਾ ਤੇ ਤੇਰਾ ਵਾ, ਤੂੰ ਕਿ ਪਿਛਾਂਹ ਪਿਛਾਂਹ ਰਹਿੰਦੀ ਆ?
ਮੰਮੀ, ਗੁੱਸੇ ਵਾਲੀ ਗੱਲ ਨਹੀਂ, ਪਰ ਆ ਬਲਜੀਤ ਨੂੰ ਦੇਖ ਦੇਖ ਕੇ ਨਾ ਮੇਰਾ ਉਦਾਂ ਹੀ ਮਨ ਖਿੱਚਦਾ ਰਹਿੰਦਾ ਆ। ਮੈਂ ਕੀ ਕਰਾਂ ਹੁਣ?
ਤੇ ਜੇ ਤੂੰ ਬਲਜੀਤ ਨੂੰ ਵੇਖ ਕੇ ਮਨ ਖਿਜਾਉਂਦੀ ਰਹੇਗੀ, ਤੂੰ ਉੱਥੇ ਅੰਦਰ ਜਾਣਾ ਨਹੀਂ, ਤੇ ਉਹਨੂੰ ਤੇਰਾ ਪਤਾ ਲੱਗਣਾ ਨਹੀਂ, ਤੇ ਫਿਰ ਹੁਣ ਅਸੀਂ ਕੀ ਕਰ ਸਕਦੇ, ਦੱਸ?
ਵਾਹ ਨੀ ਵਾਹ ਅਮਨ, ਆ ਤੇ ਤੇਰੇ ਨਾਲ ਜੱਗੋਂ ਤੇਰਵੀਂ ਹੋ ਗਈ ਆ। ਹੁਣ ਪਤਾ ਲੱਗਾ ਜਦੋਂ ਪਛਾਣਿਆ ਨਹੀਂ ਅਗਲੇ ਨੇ।
ਨਾ ਸਿਆਪੇ ਵੀ ਤਾਂ ਤੇਰੇ ਹੀ ਪਾਏ ਆ ਸਾਰੇ।
ਨਾ ਮੇਰੇ ਕਾਹਦੇ ਸਿਆਪੇ ਪਾਇਆ? ਸਿਆਪੇ ਸਹੇੜੇ ਤੂੰ ਆਪਣੇ ਹੱਥੀਂ। ਮੇਰਾ ਨਾ ਸਾਥ ਦੇ ਕੇ ਨਾ ਤੂੰ ਚੰਗਾ ਨਹੀਂ ਕੀਤਾ। ਮੈਂ ਗਲਤੀ ਜ਼ਰੂਰ ਕੀਤੀ ਹੈ ਇੱਕ ਵਾਰੀ ਇਹਨਾਂ ਦਾ ਸਾਥ ਦੇ ਕੇ, ਪਰ ਰੱਬ ਨੂੰ ਪਤਾ ਹੁਣ ਮੈਂ ਸੱਚੇ ਦਿਲੋਂ ਉਹਦੇ ਨਾਲ ਆ।
ਅੱਛਾ, ਹੁਣ ਅੱਗ ਲਾਉਣ ਫੇਰ ਆ ਗਈ ਤੂੰ। ਤੂੰ ਤਾਂ ਕੋਈ ਮੌਕਾ ਛੱਡਦੀ ਨਹੀਂ ਨਾ ਵੀ ਮੈਂ ਆਹ ਗੱਲ ਚਵਾਤੀ ਲਾ ਕੇ ਹੀ ਜਾਵਾਂ।
ਮੈਂ ਮੌਕਾ ਛੱਡਣਾ ਹੀ ਨਹੀਂ।
ਹੂੰ।
ਮੈਨੂੰ ਪਤਾ ਕਿੱਦਾਂ ਤੁਹਾਂ ਸਾਨੂੰ ਤੰਗ ਕੀਤਾ ਵਾ।
ਤੈਨੂੰ ਤਾਂ ਸ਼ੁਰੂ ਤੋਂ ਬਲਦੀ ਤੇ ਤੇਲ ਪਾਉਣ ਦੀ ਉਹ ਗੱਲ ਆਦਤ ਹੀ ਆ।
ਹਾਂ, ਮੈਨੂੰ ਆਦਤ ਤੁਹਾਨੂੰ।
ਇਹਨੂੰ ਨਹੀਂ ਪਤਾ, ਮੈਨੂੰ ਤਾਂ ਪਤਾ ਹੀ ਆ।
ਅਮਨ, ਓਦਾਂ ਮੈਨੂੰ ਸਕੂਨ ਬੜਾ ਮਿਲਦਾ ਤੇਰੀ ਆ ਹਾਲਤ ਵੇਖ ਕੇ। ਜਿੰਨਾ ਮੇਰੇ ਦਿਲ ਨੂੰ ਸਕੂਨ ਆ ਨਾ, ਮੈਂ ਕੀ ਦੱਸਾਂ ਤੈਨੂੰ। ਤੂੰ ਮੈਨੂੰ ਪਛਾਣਨੋਂ ਇਨਕਾਰ ਕੀਤਾ ਸੀ ਨਾ ਵੀ ਤੇਰਾ ਸਾਥ ਨਹੀਂ ਦੇਣਾ। ਅੱਜ ਪਤਾ ਲੱਗਾ ਈ ਜਦੋਂ ਤੈਨੂੰ ਨਹੀਂ ਪਛਾਣਿਆ ਉਹਨੇ। ਨਹੀਂ ਜਿਹਦੇ ਹੇਰੇ ਫੇਰੇ ਫਿਰਦੀ ਹਾਂ, ਜਿਹਦੇ ਕਰਕੇ ਆਪਣੀ ਭੈਣ ਨਾਲ ਰਿਸ਼ਤੇ ਨਾਤੇ ਤੋੜੇ ਸੀ, ਉਹੀ ਬਲਜੀਤ ਜਿਹਨੂੰ ਇੱਕ ਨੌਕਰਾਣੀ ਦੀ ਜਗ੍ਹਾ ਦਿਖਾਉਣੀ ਹੈ ਨਾ ਤੂੰ, ਅੱਜ ਉਹ ਘਰ ਦੀ ਮਾਲਕ ਬਣ ਕੇ ਤੇ ਸਰਾਣੇ ਬੈਠੀ ਆ। ਅਗਲਾ ਆਂਦਾ ਮੇਰੇ ਲਾਗੋਂ ਦੂਰ ਨਾ ਹੋ। ਨਹੀਂ ਤੂੰ, ਤੇਰੀ ਤਾਂ ਨੌਕਰਾਣੀ ਦੀ ਔਕਾਤ ਬਣ ਕੇ ਰਹਿ ਗਈ ਆ।
ਇੱਥੇ ਹੀ ਚੁੱਪ ਕਰ ਜਾ, ਫਿਰ ਨਾ ਕਹੀਂ ਮੈਨੂੰ ਦੱਸਿਆ ਨੀ। ਹੁਣ ਤੱਕ ਨਾ ਭੈਣ ਹੋਣ ਕਰਕੇ ਮੈਂ ਤੇਰਾ ਲਿਹਾਜ਼ ਕਰੀ ਜਾਂਦੀ ਸੀ, ਹੁਣ ਮੈਂ ਸਾਰੇ ਲਿਹਾਜ਼ ਭੁੱਲ ਜਾਣੇ ਆ, ਫਿਰ ਨਾ ਕਹੀਂ।
ਕੀ ਭੁੱਲ ਕੇ ਕਰੇਂਗੀ ਤੇ ਕੀ ਹੁਣ ਤੱਕ ਕਰ ਲਿਆ ਈ?
ਲੈ, ਇਹ ਕਿਦਾਂ ਦੀ ਗੱਲ ਕਰਦੀ ਤੂੰ? ਵੇਖੀ ਤੂੰ, ਕੋਈ ਦਿਨ ਆਉਣਾ ਵਾ, ਇਹਨੂੰ ਹੀ ਪਛਾਣਨਾ ਉਹਨੇ, ਫੇਰ ਤੁਸੀਂ ਵੇਖਣਾ ਠਾਂ ਤਾਂ ਜਦੋਂ ਤੁਹਾਨੂੰ ਉਹ ਛਿੱਤਰ ਮਾਰ ਕੇ ਬਾਹਰ ਕੱਢਿਆ।
ਵਾਹ ਨੀ ਵਾਹ ਮਾਤਾ, ਉਹ ਦਿਨ ਜਾਣਾਂਗੇ ਜਿੱਦਣ ਆਊਗਾ, ਪਰ ਅੱਜ ਦੀ ਗੱਲ ਕਰ। ਅੱਜ ਪਈ ਨਾ ਤੁਹਾਡੇ ਤੇ ਰੱਬ ਦੀ ਮਾਰ, ਐਦਾਂ ਪੈਂਦੀ, ਉਹ ਆਂਦੇ ਉਹਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ, ਸੱਚੀ ਆਵਾਜ਼ ਨਹੀਂ ਹੁੰਦੀ।
ਕੋਈ ਗੱਲ ਨਹੀਂ ਗੁਰਮੀਤ, ਮੰਜਾ ਭਾਉ ਨੇੜੇ ਹੀ ਆ।
ਕੋਈ ਗੱਲ ਨਹੀਂ।
ਆਪਣੀ ਭੌਂ ਵੇਖੋ ਪਹਿਲਾਂ, ਨੇੜੇ ਤਾਂ ਤੁਹਾਡੀ ਆਈ ਪਈ ਆ, ਮੈਨੂੰ ਗਾਂਹ ਸਿਖਾਉਂਦੇ ਪਏ ਹੋ।
ਚੱਲ ਕੋਈ ਨਹੀਂ, ਜੇ ਸਾਡੀ ਨੇੜੇ ਤੇ ਤੁਹਾਡੀ ਵੀ ਆਉਣੀ ਵਾਲੀ ਆ, ਇਹ ਨਾ ਫਿਕਰ ਕਰ।
ਉਹ ਮਾਤਾ,
ਅਸੀਂ ਤੇ ਫੇਰ ਵੀ ਤਿੰਨ ਜਣੇ ਇਕੱਠੇ ਬੈਠੇ, ਤੁਹਾਡੇ ਨਾਲ ਕੌਣ ਵਾ?
ਉਹ ਮਾਤਾ, ਉਹ ਦਿਨ ਓਦਣ ਵੇਖਿਆ ਜਾਊ ਸਾਡੇ ਨਾਲ। ਉਹ ਜਿੱਤੇ ਮੈਂ ਡੋਰੀਆਂ ਸੁੱਟੀਆਂ ਸੀ ਨਾ ਵੀ ਤੂੰ ਹੀ ਆ, ਤੇਰੇ ਤੇ ਆਸਰਾ ਧਰ ਕੇ ਮੈਂ ਤੁਰ ਪਈ ਇੱਕ ਬੰਦੇ ਸੱਚੇ ਦਾ ਸਾਥ ਦੇਣ, ਮੇਰੇ ਨਾਲ ਉਹ ਆ। ਤੁਹਾਂ ਤਿੰਨਾਂ ਨੇ ਕੀ ਕਰਨਾ? ਜਿਹਦੇ ਨਾਲ ਰੱਬ ਹੈ ਨਾ, ਉਹਦੇ ਨਾਲ ਸਾਰਾ ਜੱਗ ਗਿਆ।
ਹਾਂ, ਤੂੰ ਤਾਂ ਬਹੁਤ ਸੱਚੀ ਹਾਂ, ਤੇਰੇ ਜਿੰਨਾ ਤਾਂ ਕੋਈ ਸੱਚਾ ਹੈ ਹੀ ਨਹੀਂਗਾ। ਸਾਨੂੰ ਪਹਿਲਾਂ ਚੂਲਾਂ ਦੇ ਤੇ ਫਸਾਤਾ, ਹੁਣ ਉਹਨੂੰ ਮਗਰ ਲਾ ਲਿਆ। ਹੋਰ ਤੇਰੇ ਤੋਂ ਵੱਡਾ ਉਹ ਝੂਠਾ ਬੰਦਾ ਕੌਣ ਵਾ?
ਨਹੀਂ ਮੰਮੀ, ਆਪਣੀਆਂ ਕੀਤੀਆਂ ਭੁੱਲ ਗਈ ਨਾ ਹੁਣ।
ਉਹ
ਹਾਂ।
ਹੁਣ ਕਿੱਦਾਂ ਸਚਿਆਰੀ ਬਣਦੀ ਆ, ਆ ਜਾਂਦੀ ਦੂਸਰਿਆਂ ਦੇ ਜ਼ਖਮਾਂ ਤੇ ਲੂਣ ਛਿੜਕਣ।
ਜੇ ਮੈਂ ਉਹਦੇ ਨਾਲ ਇਹਨਾਂ ਦੇ ਪਿੱਛੇ ਲਾ ਕੇ ਮਾੜਾ ਕੀਤਾ ਸੀ ਨਾ ਇਹਨਾਂ ਹੱਥਾਂ ਨਾਲ, ਤੇ ਉਹਦਾ ਹੀ ਮੈਂ ਸਾਥ ਦਿੱਤਾ ਹੈ। ਤੂੰ ਨਾ ਆਪਣੀ ਔਕਾਤ ਨੂੰ ਭੁੱਲ ਅਮਨ, ਤੂੰ ਬਹੁਤ ਮਾੜਾ ਕੀਤਾ ਸੀ।
ਚੱਲ ਨੀ ਚੱਲ, ਜਾ ਕੇ ਕੰਮ ਕਰ ਆਪਣਾ, ਬਹੁਤੀਆਂ ਨਾ ਮੈਨੂੰ ਮੱਤਾਂ ਦੇ।
ਕੰਮ ਤੇ ਤੂੰ ਕਰ, ਮੈਂ ਨਹੀਂ ਕੰਮ ਕਰਦੀ।
ਮੈਂ ਆਪਣਾ ਕੰਮ ਹੀ ਕਰਨ ਇੱਥੇ ਬਹਿ ਕੇ, ਤੂੰ ਆਈ ਆ ਵਿੱਚ ਟੰਗ ਅੜਾਉਣ, ਠੀਕ ਆ ਨਾ?
ਮੈਂ ਕੋਈ ਟੰਗ ਨਹੀਂ ਅੜਾਉਂਦੀ। ਤੂੰ ਹੁਣ ਆਪਣਾ ਜੁੱਲੀ ਬਿਸਤਰਾ ਗੋਲ ਕਰ ਵੀ ਤੂੰ ਜਾਣਾ ਕਿੱਧਰ ਨੂੰ।
ਉਹ ਤੂੰ ਨਿਕਲ ਇੱਥੋਂ।
ਇਹ ਤੇ ਵੇਖਦੀ ਰਹਿੰਦੀ ਆ ਵੀ ਗੱਲਾਂ ਕਰਨ, ਮੈਂ ਸੁਣਾ ਸਵਾਦ ਲਾਵਾਂ ਵਿੱਚ ਬਹਿ ਕੇ।
ਤੇ ਹੋਰ ਕੀ, ਆਹੀ ਕੰਮ ਆ, ਇਹੀ ਔਕਾਤ ਆ।
ਤੁਹਾਡੇ ਨਾਲ ਨਾ ਮੱਥਾ ਲਾਉਣ ਦਾ ਫਾਇਦਾ ਹੀ ਕੋਈ ਨਹੀਂ।
ਔਕਾਤ ਹੀ ਮੰਮੀ ਇਹਦੀ ਇਹ ਆ, ਹੋਰ ਨਹੀਂ।
ਸਿਆਣੇ ਆਂਦੇ ਸੱਦੀ ਨਾ ਬੁਲਾਈ ਤੇ ਮੈਂ ਲਾੜੇ ਦੀ ਤਾਈ, ਉਹ ਗੱਲ ਵਾ ਤੇਰੀ।
ਉਹ ਹਿਸਾਬ ਇਹਦਾ, ਮੂੰਹ ਕੋਈ ਲਾਉਂਦਾ ਨਹੀਂ ਤੇ ਉਦਾਂ ਹੀ ਆ ਜਾਂਦੀ, ਦੇਖ ਲੋ।
ਅਮਨ, ਸ਼ਰਮ ਕਰ ਲਾ, ਸ਼ਰਮ ਕਰ ਲਾ ਅਮਨ, ਸ਼ਰਮ ਕਰ ਲਾ ਕੁਛ।
ਉਹ ਤੂੰ ਕਰ, ਚੱਲ ਨੀ ਚੱਲ, ਕੰਮ ਕਰ ਆਪਣਾ ਜਾ ਕੇ।
ਨਹੀਂ ਮੈਨੂੰ ਔਕਾਤ ਦੱਸਣ ਲੱਗੀ ਆ, ਪਹਿਲਾਂ ਆਪਣੀ ਔਕਾਤ ਵੱਲ ਵੇਖ, ਹਜੇ ਵੀ ਨਹੀਂ ਟਲਦੀ।
ਆ ਦੇਖ ਲਓ ਮੰਮੀ ਇਹਦੀ ਜ਼ਬਾਨ।
ਨਹੀਂ, ਬੋਲਦੀ ਰਹਿਣ ਦੇ, ਇਹਨੂੰ ਤਾਂ ਬੋਲਣ ਦੀ ਆਦਤ ਪਈ ਭੌਂਕਣ ਦੀ। ਉਹ ਗੱਲ ਆ ਵੇਖ ਲੈ, ਹੁਣ ਤੂੰ ਚੁੱਪ ਕਰਕੇ ਬੈਠਾ ਰਿਹਾ ਵਾ, ਮਾਰਦਾ ਹਾਂ ਦੋ ਚਪੇੜਾਂ ਕੱਢ ਕੇ ਇਹਦੇ।
ਕੋਈ ਨਹੀਂ ਮੰਮੀ, ਹਾਲੀ ਉਹਦਾ ਟਾਈਮ ਆ, ਜਿੱਦਣ ਮੇਰੀ ਦਾੜ ਥੱਲੇ ਆ ਗਈ ਨਾ, ਦੱਸੂ ਇਹਨੂੰ ਗੱਲ।
ਵੇਖ ਰਿਆ ਕਿੱਦਾਂ ਤੇਰੀ ਦਾੜ ਥੱਲੇ।
ਓ ਮੰਮੀ, ਆ ਭਾਜੀ ਵੀ ਪਿੱਛੋਂ ਹੀ ਬੋਲਣ ਜੋਗਾ ਆ, ਜਦੋਂ ਉਹ ਆਉਂਦੀ ਆ ਉਦੋਂ ਤੇ ਉਂਗਲ ਰੱਖ ਕੇ ਬਹਿ ਜਾਂਦਾ ਮੂੰਹ ਤੇ, ਉਦੋਂ ਕੋਈ ਗੱਲ ਨਹੀਂ ਆਉਂਦੀ।
ਇਹੋ ਹੀ ਰੋਂਦਾ ਰਿਹਾ ਦਾੜ ਥੱਲੇ, ਦੱਸ ਕਦੋਂ ਆਉਣੀ ਆ? ਹੁਣ ਆਈ ਨਾ ਬਾਹਰ, ਮਾਰਦਾ ਦੋ ਲੱਪੜੇ ਨੂੰ ਪਤਾ ਲੱਗ ਜਾਂਦਾ।
ਤੇ ਹੋਰ ਕੀ ਮੰਮੀ।
ਅਮਨ, ਤੂੰ ਟੈਨਸ਼ਨ ਨਾ ਲੈ, ਤੂੰ ਸਾਡਾ ਸਾਥ ਦਿੱਤਾ ਨਾ, ਮੈਂ ਵੀ ਤੇਰਾ ਸਾਥ ਦਊਂਗਾ। ਮੈਨੂੰ ਭਾਵੇਂ ਗੁਰਮੀਤ ਦੇ ਖਿਲਾਫ ਕਿਉਂ ਨਾ ਜਾਣਾ ਪਵੇ।
ਭਾਜੀ ਕੋਈ ਗੱਲ ਨਹੀਂ, ਇਹ ਤੇ ਹੁਣ ਟਾਈਮ ਹੀ ਦੱਸੂਗਾ ਕੌਣ ਕਿਹਦਾ ਸਾਥ ਦਿੰਦਾ ਆ।
ਇਹ ਵੀ ਹੁਣ ਮਨੀ ਖਿਜੀ ਪਈ ਆ, ਗੁਰਮੀਤ ਵੀ ਚਵਾਤੀ ਲਾਉਣਾ ਬਾਜ ਹੀ ਨਹੀਂ ਆਉਂਦੀ, ਐਡੀ ਭੈੜੀ ਆ ਇਹ।
ਉਹ ਮੰਮੀ, ਥੋੜਾ ਜਿਹਾ ਇਹ ਵੀ ਟਾਈਮ ਹੀ ਵੇਖਣਾ ਪੈਂਦਾ ਨਾ, ਆਪਣਾ ਟਾਈਮ ਇਸ ਟਾਈਮ ਤੇ ਖਰਾਬ ਆ ਤੇ ਅਮਨ ਨੂੰ ਸਮਝਾਓ ਵੀ ਥੋੜਾ ਬਹੁਤਾ ਟਾਈਮ ਵੇਖੇ।
ਹਾਏ ਹਾਏ, ਉਹ ਤਾਂ ਲਾਗੇ ਸਾਡੇ ਬੈਠੀ, ਸਾਡੇ ਨਾਲ ਹੀ ਬੈਠੀ, ਚਲੋ ਹਰ ਕੋਈ ਉਹਨੇ 200 ਕਰਨਾ ਵਾ, ਉਹਨੇ ਹੁਣ ਕਿੱਕੋ ਕਰਨਾ, ਉਹਨੂੰ ਤਾਂ ਉਦਾਂ ਨਹੀਂ ਉਹਦਾ ਚੇਤਾ ਹੈਗਾ। ਇਹ ਅੰਬੀ ਜਾਂਦੀ, ਉਹ ਗੱਲ ਅੱਗ ਲਾ ਕੇ ਜਾਂਦੀ ਹੈ।
ਉਹ ਮੰਮੀ, ਉਹਨੇ ਜਦੋਂ ਆਂਦੇ ਨਾ, ਜਦੋਂ ਦੁਸ਼ਮਣ ਜਿਹੜਾ ਵਾ ਨਾ ਉਹ ਸਿਰ ਤੇ ਬਹਿੰਦਾ, ਉਹਨੇ ਤੇ ਹੱਸਣਾ ਹੀ ਹੱਸਣਾ ਵਾ।
ਉਹੀ ਗੱਲ ਹੋ ਗਈ, ਹੁਣ ਤੁਹਾਡੇ ਦਿਨ ਹੀ ਮਾੜੇ ਹੋ ਗਏ ਆ।
ਹੱਦ ਹੀ ਹੋ ਗਈ ਆ ਗੁਰਮੀਤ ਵਾਲੀ, ਭੈਣ ਖਵਾਉਣ ਦੇ ਲਾਇਕ ਤਾਂ ਹੈ ਨਹੀਂ ਇਹ। ਇੰਨਾ ਮੈਨੂੰ ਗੁੱਸਾ ਆਉਂਦਾ ਨਾ ਕਿਤੇ, ਜਦੋਂ ਦੇਖੋ ਆ ਜਾਂਦੀ ਆ ਜ਼ਖਮਾਂ ਤੇ ਲੂਣ ਛਿੜਕਣ। ਨਹੀਂ ਹੁਣ ਤੂੰ ਭੁੱਲ ਗਈ ਆ ਵੀ ਤੂੰ ਹੀ ਮੈਨੂੰ ਇਸ ਘਰ 'ਚ ਲੈ ਕੇ ਆਈ ਸੀ? ਮੈਨੂੰ ਤੇ ਨਾ ਬਹੁਤ ਗੁੱਸਾ ਚੜਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਰਾਂ ਤੇ ਕਰਾਂ ਕੀ। ਭੈਣ ਵੀ ਮੈਂ ਤੇਰੀ ਆ, ਕੋਈ ਗੱਲ ਨਹੀਂ, ਦੱਸੂਗੀ ਮੈਂ ਤੈਨੂੰ। ਤੂੰ ਮੇਰਾ ਘਰ ਪੱਟਣ ਨੂੰ ਫਿਰਨੀ ਆ, ਕੋਈ ਗੱਲ ਨਹੀਂ, ਆ ਲੈਣ ਦੇ ਟਾਈਮ, ਹੁਣ ਮੈਂ ਤੇਰਾ ਘਰ ਪੱਟ ਕੇ ਦੱਸੂਗੀ। ਕੋਈ ਗੱਲ ਨਹੀਂ, ਕਰਦੀ ਆ ਮੈਂ ਮੰਮੀ ਨਾਲ ਗੱਲ। ਨਾ ਹਾਂ ਗੁਰਮੀਤ ਕੌਰੇ ਤੇਰਾ ਇੱਥੋਂ ਮੈਂ ਬਿਸਤਰਾ ਗੋਲ ਕਰਾਇਆ ਤੇ ਮੇਰਾ ਨਾਂ ਵੀ ਅਮਨ ਨਹੀਂ। ਹੁਣ ਨਾ ਮੈਨੂੰ ਬਲਜੀਤ ਨਾਲੋਂ ਜ਼ਿਆਦਾ ਭੈੜੀ ਤੇ ਇਹ ਲੱਗਣ ਲੱਗ ਪਈ ਆ। ਦੁਸ਼ਮਣੀ ਤਾਂ ਹੁਣ ਮੈਂ ਮੁੱਲ ਲੈ ਲਈ ਆ, ਹੁਣ ਦੁਸ਼ਮਣੀ ਨਿਭਾਉਣ ਦਾ ਟਾਈਮ ਆ। ਨਾ ਹਾਂ ਬਲਜੀਤ ਕੌਰੇ ਤੈਨੂੰ ਮੈਂ ਚਣੇ ਚਵਾਏ ਤੇ ਮੇਰਾ ਨਾਂ ਵੀ ਅਮਨ ਨਹੀਂ।
ਕਿੰਨੀ ਜ਼ਹਿਰ ਭਰੀ ਇਹਦੇ ਦਿਲ ਦੇ ਵਿੱਚ, ਕਿੱਡੀ ਔਂਤਰੀ ਆ। ਜਾ ਕੇ ਤੇ ਗੁਰਮੀਤ ਨੂੰ ਦੱਸਾਂ। ਗੁਰਮੀਤ, ਕੀ ਕਰਨ ਡਈ ਆ ਤੂੰ?
ਕਰਨਾ ਕੀ ਦੀਦੀ, ਉਹਨੇ ਤੇ ਕੰਮ ਨੂੰ ਕਿਸੇ ਨੂੰ ਹੱਥ ਨਹੀਂ ਲਾਉਣਾ ਹੁੰਦਾ ਤੇ ਸਾਡੇ ਕਮਰੇ 'ਚ ਕਿੱਥੋਂ ਕਰ ਲੂ? ਮੈਂ ਕਿਹਾ ਬੈੱਡ ਸ਼ੀਟਾਂ ਦਵਾਂ ਸਵਾਰੀਆਂ ਕਰ।
ਨਹੀਂ ਭੈਣਾ, ਤੂੰ ਬੈੱਡ ਸ਼ੀਟਾਂ ਸਵਾਰੀ ਕਰਦੀ ਰਹਿ ਤੇ ਉਹ ਕੰਮ ਕਰੇ ਚਾਹੇ ਨਾ ਕਰੇ, ਉਹ ਸਕੀਮਾਂ ਤਾਂ ਡਈ ਆ ਨਾ ਲਾਉਣ।
ਹੁਣ ਕਾਹਦੀਆਂ ਸਕੀਮਾਂ ਲਾਤੀਆਂ ਉਹਨੇ?
ਸਕੀਮਾਂ ਆ ਲਾਉਣ ਡਈ ਆ ਵੀ ਮੈਂ ਗੁਰਮੀਤ ਦੀਆਂ ਜੜ੍ਹਾਂ ਵੱਢ ਕੇ ਛੱਡਣੀਆਂ ਤੇ ਤੇਰਾ ਬਿਸਤਰਾ ਗੋਲ ਕਰਾ ਕੇ ਛੱਡਣਾ ਵਾ।
ਹਾਂ ਹੈ, ਕਾਲੇ ਮੂੰਹ ਵਾਲੀ ਨਾ ਹੋਵੇ ਤੇ। ਹੁਣ ਕੀ ਆਂਦੀ, ਤੁਸੀਂ ਕੀ ਸੁਣਿਆ ਵਾ?
ਮੈਂ ਤੇ ਬਥੇਰਾ ਕੁਛ ਸੁਣ ਆਈ ਆ, ਜੇ ਮੈਂ ਸਾਰੀਆਂ ਗੱਲਾਂ ਦੱਸਣ ਬਹਿ ਗਈ ਨਾ ਤੇ ਸਾਰੀ ਦਿਹਾੜੀ ਇੱਥੇ ਲੰਘ ਜਾਣੀ ਆ। ਕਹਿੰਦੀ ਹੁਣ ਮੈਂ ਇਹਨੂੰ ਚਣੇ ਚਬਾਉਣੇ ਚੰਗੀ ਤਰ੍ਹਾਂ ਗੁਰਮੀਤ ਨੂੰ, ਤੇ ਆਂਦੀ ਇਹਦਾ ਬਿਸਤਰਾ ਇੱਥੋਂ ਗੋਲ ਕਰਾਉਣਾ, ਇਹਦਾ ਮਤਲਬ ਇਹ ਵੀ ਤੈਨੂੰ ਘਰੋਂ ਇਹਨੇ ਕਢਾਉਣਾ ਹੀ ਓ।
ਹਾਏ ਹਾਏ, ਇਹਨੂੰ ਪਾਈ ਅੱਗ ਇਹਨੂੰ ਚਣੇ ਚਬਾਉਣੇ। ਇਹ ਕਿੱਧਰ ਦੀ ਆਈ ਚਣੇ ਚਬਾਉਣ ਵਾਲੀ?
ਮੈਨੂੰ ਨਹੀਂ ਪਤਾ ਉਹ ਕੀ ਸਕੀਮ ਲਾ ਕੇ ਬੈਠੀ ਉਹ, ਪਰ ਮੈਨੂੰ ਬੜਾ ਡਰ ਆਉਂਦਾ ਉਹ ਨਾ ਹੋਵੇ ਇਹਦੀਆਂ ਜੜ੍ਹਾਂ ਵੱਢਦੇ ਵੱਢਦੇ ਉਹ ਸਾਡੀਆਂ ਵੱਢ ਕੇ ਗਾਂਹ ਜਾਵੇ।
ਕੋਈ ਨਾ ਫਿਰ, ਫਿਰ ਕੀ ਆ, ਮੈਂ ਵੀ ਮੰਮੀ ਨਾਲ ਕਰਦੀ ਆ ਨਾ ਗੱਲ ਵੀ ਇਹ ਕਿਹੜੀਆਂ ਸਕੀਮਾਂ ਲਾਉਂਦੀ ਫਿਰਦੀ ਆ।
ਭੈਣਾ, ਮੰਮੀ ਇੱਥੇ ਕੀ ਕਰ ਲੂਗੀ? ਮੰਮੀ ਦੀ ਧੀ ਤੂੰ ਵੀ ਤੇ ਉਹ ਵੀ। ਉਹਨੇ ਤਾਂ ਸਮਝਾ ਬੁਝਾ ਕੇ ਉੱਥੇ ਬਹਿ ਜਾਣਾ ਵਾ ਤੇ ਨਾ ਉਹਨੇ ਆਉਣਾ ਹੀ ਆ। ਜੋ ਕੋ ਕਰਨਾ ਨਾ ਤੂੰ ਕਰ ਤੇ ਮੰਮੀ ਨੂੰ ਕਦੀ ਟੈਨਸ਼ਨ ਦੇਣੀ ਵਿਚਾਰੀ ਨੂੰ। ਉਹਨੇ ਕਹਿਣਾ ਮੇਰੀਆਂ ਧੀਆਂ ਆਹ ਕੁਛ ਕਰਨ ਡੀਆਂ ਜਾ ਕੇ। ਹੁਣ ਜਿਹੜਾ ਕੁਛ ਕਰਨ ਡਈ ਨਾ ਅਮਨ, ਉਹਨੂੰ ਬਰਦਾਸ਼ਤ ਨਹੀਂ ਹੋਣਾ ਹੈਗਾ। ਉਹਨੇ ਤੇ ਆਪਣੇ ਵੱਲੋਂ ਗਲੋਂ ਲਾਈ ਆ ਵੀ ਚੱਲ ਇਹਦਾ ਵਿਆਹ ਹੋ ਗਿਆ ਤੇ ਵਸ ਜੂਗੀ। ਮੇਰੀ ਸੁਣ ਗੱਲ, ਹੁਣ ਸਾਰੀਆਂ ਗੱਲਾਂ ਸਮਝ ਲਈਆਂ ਵਾ ਨਾ, ਹੁਣ ਇਹੋ ਕੰਮ ਕਰਨਾ ਹੀ ਹੋ, ਭਾਵੇਂ ਤੂੰ ਮੇਰੇ ਨਾਲ ਹੋ ਕੇ ਕਰ ਲੈ ਤੇ ਭਾਵੇਂ ਇਕੱਲੀ ਕਰ ਲੈ।
ਕੋਈ ਨਾ।
ਚੱਲ ਹੁਣ ਸੋਚੀ ਚੰਗਾ, ਵਿਚਾਰ ਕਰੀਏ ਗੱਲ ਨੂੰ।
ਬਲਜੀਤ, ਕੀ ਕਰਦੀ ਆਈ ਆ?
ਕਰਨਾ ਕੀ ਆ, ਸਾਰਾ ਕੰਮ ਧੰਦਾ ਕਰਕੇ ਹਟੀ, ਭਾਂਡਾ ਛੰਨਾ ਮਾਂਜਣ ਵਾਲਾ ਸੀ, ਆਟਾ ਉਟਾ ਗੁੰਨ ਕੇ ਹਟੀ ਆ ਤੇ ਇਹ ਝਾੜੂ ਪੋਚਾ ਲਾਉਣ ਵਾਲਾ ਵਾ।
ਨਹੀਂ, ਤੂੰ ਝਾੜੂ ਪੋਚਾ ਲਾਉਣਾ ਵਾ ਤੇ ਇਹ ਕਿਹੜੇ ਕੰਮ ਨੂੰ ਰੱਖੀ ਆ? ਵੇਖ ਬੀਬਾ, ਤੈਨੂੰ ਤੇ ਰੱਖਿਆ ਕਿ ਕੰਮ ਧੰਦਾ ਕਰਨ ਨੂੰ। ਜੇ ਤੇਰੇ ਹੁੰਦਿਆਂ ਸਾਡੀਆਂ ਜਨਾਨੀਆਂ ਨੇ ਔਖੀਆਂ ਹੋਣੀਆਂ ਤੇ ਤੈਨੂੰ ਤਨਖਾਹ ਕਾਹਦੀ ਦੇਣੀ ਆ ਅਸੀਂ? ਜੇ ਤੇ ਕੰਮ ਧੰਦਾ ਹੁੰਦਾ ਠੀਕ ਆ, ਨਹੀਂ ਤਾਂ ਆਪਣਾ ਹਿਸਾਬ ਕਿਤਾਬ ਕਰ ਤੇ ਆਪਣੇ ਘਰ ਨੂੰ ਜਾਂਦੀ ਹੋ।
ਬਸ ਏਦਾਂ ਹੀ ਵੇਂਦੀ ਉਹ ਕੌੜਾ ਕੌੜਾ।
ਅੱਖਾਂ ਕੀ ਕੱਢੀ ਜਾਂਦੀ ਆ? ਨੌਕਰਾਣੀ ਆ, ਨੌਕਰਾਣੀ ਬਣ ਕੇ ਰਹਿ, ਮਾਲਕਣ ਬਣਨ ਦੀ ਕੋਸ਼ਿਸ਼ ਨਾ ਕਰ ਤੂੰ।
ਹਾਏ ਹਾਏ ਰਘਬੀਰ, ਕਿੱਦਾਂ ਬੋਲਣ ਡਿਆ ਤੂੰ? ਅਸਕਰੋਂ ਕੰਮ ਕਰਦੀ ਆ ਵਿਚਾਰੀ, ਅੱਜ ਉਹਦੀ ਸਿਹਤ ਨੀ ਠੀਕ, ਨਹੀਂ ਕੰਮ ਹੋਇਆ ਤੇ ਕਿਹੜੀ ਨੇਰੀ ਆ ਗਈ ਆ?
ਤੇ ਮੰਮੀ, ਜੇ ਸਿਹਤ ਨਹੀਂ ਠੀਕ ਹੈਗੀ ਤੇ ਘਰ ਨੂੰ ਜਾਵੇ ਆਪਣੇ।
ਕਿਉਂ?
ਬਿਮਾਰ ਹੋ ਤੇ ਕੀ ਲੈਣ ਆਈ ਆ ਇੱਥੇ?
ਕਿਉਂ, ਇਹ ਘਰ ਨੀਗਾ?
ਓਦਾਂ ਹੀ ਨਾ।
ਤੇ ਘਰ ਸਾਡਾ ਵਾ, ਇਹਦਾ ਥੋੜੀ ਆ।
ਰਘਬੀਰ, ਮੇਰੀ ਗੱਲ ਸੁਣੋ, ਮੰਮੀ ਪਤਾ ਨਹੀਂ ਕਿੱਦਾਂ ਦਾ ਸੁਭਾਅ ਆ। ਆ ਨੌਕਰਾਣੀਆਂ ਵੀ ਲਿਆ ਕੇ ਨਾ ਪਰਦੇ ਹੀ ਪਾਈ ਜਾਣੇ ਤੇ ਕੀ ਫਾਇਦਾ ਮੰਮੀ ਤਨਖਾਹਾਂ ਦੇਣ ਦਾ?
ਮੇਰੀ ਗੱਲ ਸੁਣ, ਕਾਹਦੇ ਪਰਦੇ ਪਾਈ? ਜਿਹੜੇ ਰੋਜ਼ ਕੰਮ ਕਰਦੀ ਆ ਨਾ, ਤੂੰ ਇਹ ਤਾਂ ਵਿਚਾਰੀ ਦਾ ਜੀਣਾ ਹਰਾਮ ਕੀਤਾ ਕੰਮ ਕਰਾ ਕਰਾ ਕੇ।
ਮੰਮੀ ਕੀ ਕਰਾ?
ਜੇ ਅੱਜ ਉਹ ਕੋ ਨਹੀਂ ਹੋਇਆ ਤੇ ਕਿਹੜੀ ਨੇਰੀ ਆ ਚੱਲੀ?
ਮੰਮੀ, ਵਾਧੂ ਕੰਮ ਆਪਾਂ ਕੋਈ ਨਹੀਂ ਕਰਾਉਂਦੇ, ਝਾੜੂ ਪੋਚੇ ਵਾਸਤੇ ਰੱਖੀ ਸੀ। ਜੇ ਆਖਿਆ ਸੀ ਬਾਥਰੂਮ ਬੂਥਰੂਮ ਧੋਣੇ, ਝਾੜੂ ਪੋਚੇ ਚ ਤੁਸੀਂ ਆਪ ਲਾਉਣੇ ਆ ਤੇ ਫਿਰ ਇਹਦਾ ਕੀ ਫਾਇਦਾ? ਉਹਨਾਂ ਦੀ ਗੱਲ ਵੀ ਸਹੀ ਆ, ਪੈਸੇ ਤੇ ਉਹਨਾਂ ਦੀ ਜੇਬ ਚੋਂ ਜਾਣੇ ਆ।
ਬਲਜੀਤ, ਉਹ ਚ ਵੀ ਜਾਨ ਵਾ, ਉਹ ਵੀ ਅਸਕਰ ਇਨਸਾਨ ਵਾ।
ਉਹ ਮੰਮੀ, ਇਹਦੀ ਤੇ ਉਹ ਗੱਲ ਆ, ਅੱਗ ਲੈਣਾ ਇਹਦੇ ਘਰ ਵਾਲੀ ਬਣ ਕੇ ਬਹਿ ਗਈ, ਠੀਕ ਆ ਨਾ? ਇਹਦਾ ਮਤਲਬ ਕਿ ਸਾਡੇ ਘਰ ਇਹਦਾ ਆਪਣੇ ਘਰ ਕਿਉਂ ਨਹੀਂ ਜਾਂਦੀ ਏ?
ਅੱਛਾ।
ਦਿਨ ਰਾਤ ਇੱਥੇ ਵੜੀ ਰਹਿੰਦੀ ਆ।
ਹਾਂ, ਵੇਖ ਲਿਆ ਨਾ ਹੁਣ ਤੁਸੀਂ, ਰਾਤ ਵੀ ਇੱਥੇ ਹੀ ਰਹਿੰਦੀ ਆ, ਨਹੀਂ ਤੇ ਕਿਹੜੀ ਨੌਕਰਾਣੀ ਆ ਜਿਹੜੀ ਰਾਤ ਰਹਿੰਦੀ ਆ?
ਪੁੱਤ, ਮੇਰੇ ਲਾਗੇ ਰਹਿੰਦੀ ਆ, ਤੁਹਾਨੂੰ ਕੀ ਇਹ ਗੱਲ ਨਾਲ ਪਰੇਸ਼ਾਨੀ ਆ?
ਉਹ ਮੰਮੀ, ਪਰੇਸ਼ਾਨੀ ਦੀ ਗੱਲ ਨਹੀਂ ਗੀ। ਜੇ ਕੰਮ ਧੰਦਾ ਨਹੀਂ ਆਉਂਦਾ ਤੇ ਨਾ ਕਰੇ, ਆਪਣੇ ਘਰ ਵੇ ਜਾ ਕੇ।
ਕਰਦੀ ਆ ਕੰਮ। ਰਘਬੀਰ, ਤੈਨੂੰ ਕਿਉਂ ਨਹੀਂ ਕੰਮ ਕਰਦੀ ਦੇਦੀ? ਹਰ ਵੇਲੇ ਤਾਂ ਕੰਮ ਨੂੰ ਲੱਗੀ ਰਹਿੰਦੀ ਆ, ਤੂੰ ਆ ਨਾ ਕੰਮ ਹੀ ਨਹੀਂ ਕਰਦੀ।
ਉਹ ਮੰਮੀ, ਤੁਸੀਂ ਆਂਦੇ ਕੰਮ ਕਰਦੀ ਕੰਮ ਕਰਦੀ, ਮੈਂ ਤਾਂ ਕਦੀ ਕੰਮ ਕਰਦੀ ਵੇਖੀ ਨਹੀਂ। ਐਵੇਂ ਦੰਦੀਆਂ ਨਹੀਂ ਕੱਢਦੀ ਰਹਿੰਦੀ 24 ਘੰਟੇ।
ਆਹੋ, ਦੰਦੀਆਂ ਹੀ ਦੇਖਦੀਆਂ ਤੈਨੂੰ, ਕੰਮ ਨਹੀਂ ਇਹਦਾ ਦੇਖਦਾ ਹੁਣ ਤੈਨੂੰ।
ਉਹ ਤਾਂ ਮੰਮੀ
ਆ ਹੁਣ ਇਹਦੇ ਬੁੱਤ ਬਣ ਕੇ ਖਲੋਤੀ, ਇਹਦਾ ਮਤਲਬ ਆ ਕਿ ਇਹ ਘਰ ਦੇ ਜੀ ਗੱਲਾਂ ਕਰਨੇ ਵਿੱਚ ਬਣ ਸਣ ਕੇ ਖਲੋ ਗਈ ਆ। ਉਹ ਜਾ ਜਾ ਕੇ ਕੰਮ ਧੰਦਾ ਕਰ ਕੋਈ, ਝਾੜੂ ਝੂੜੂ ਫੜ ਤੇ ਝਾੜੂ ਫੇਰ ਇੱਥੇ ਪੋਚੇ ਪਾਚੇ ਲਾ।
ਆਹੋ ਗੱਲ ਮੰਮੀ ਮੈਂ ਕਹਿਣ ਲੱਗੀ ਸੀ, ਘਰ ਦੇ ਬੰਦਿਆਂ 'ਚ ਮਤਲਬ ਨਹੀਂ ਹੁੰਦਾ ਕਿਸੇ ਨੌਕਰਾਣੀ ਦਾ ਖਲੋਣ ਦਾ। ਕਦੀ ਖਲੋਤੀਆਂ ਵੇਖੀਆਂ ਅੱਜ ਤੱਕ? ਉਹ ਕਈ ਵਾਰ ਬੰਦਾ ਸੀਕਰੇਟ ਗੱਲ ਵੀ ਕਰਨ ਡਿਆ ਹੁੰਦਾ ਵਾ, ਪਰ ਤੁਹਾਡੇ ਵਰਗੇ ਨੇ ਭੂਏ ਚੜਾਈ ਹੁੰਦੀ ਆ ਵਾਧੂ।
ਨਹੀਂ, ਰਹਿਣ ਦੇ ਗੱਲ, ਰਹਿਣ ਦੇ, ਤੂੰ ਤਾਂ ਇੱਥੇ ਹੀ ਰਹਿਣ ਦੇ। ਬਹੁਤ ਤੇਰੀਆਂ ਸੀਕਰਟ ਹੋ ਗਈਆਂ ਹੁਣ। ਉਹ ਤੈਨੂੰ
ਮੰਮੀ, ਉਹ ਸੱਚ ਹੀ ਕਹਿੰਦੀ ਆ। ਮੈਂ ਤਾਂ ਨਾ ਇਹ ਕੰਮ ਵਾਲੀ ਬਦਲ ਦੋ, ਹੋਰ ਕੋਈ ਰੱਖ ਲਓ, ਪੈਸੇ ਦੇਣੇ ਆ, ਫ੍ਰੀ ਥੋੜੀ ਕੰਮ ਡੇ ਕਰਾਉਣਾ।
ਰਘਬੀਰ, ਮੇਰੀ ਤੇ ਮੰਨੋ, ਸੱਚੀ ਗੱਲ ਆ, ਇਹਨੂੰ ਕੱਢ ਦੋ, ਉਹ ਨਾ ਇਹ ਸਾਰੇ ਘਰ ਦਾ ਭੇਤ ਲੈ ਕੇ ਤੇ ਸਾਨੂੰ ਲੁੱਟ ਪੁੱਟ ਕੇ ਗਾਂਹ ਜਾਵੇ।
ਐਡੀ ਲੁੱਟ ਪਈ, ਲੁੱਟ ਪੁੱਟ ਕੇ ਗਾਂਹ ਜਾਵੇ।
ਨਾ ਨਾ ਰਘਬੀਰ, ਮੈਂ ਨਹੀਂ ਹੋਰ ਰੱਖਣੀ, ਬਹੁਤ ਚੰਗੀ ਕੁੜੀ ਆ, ਕੰਮ ਹਰ ਵੇਲੇ ਕਰਦੀ, ਇਹਨੂੰ ਕੋਈ ਉਹ ਗੱਲ ਵੀ ਆਖਣਾ ਨਹੀਂ ਪੈਂਦਾ ਕੰਮ। ਤੂੰ ਐਵੇਂ ਨਾ ਉਹ ਗੱਲ ਕਹਿ, ਦੁੱਖ ਸੁੱਖ ਸਰੀਰਾਂ ਦੇ ਨਾਲ ਹੀ ਹੁੰਦਾ। ਜੇ ਹੁਣ ਢਿੱਲੀ ਨਹੀਂ ਉਹ ਕੋਈ ਕੰਮ ਹੁੰਦਾ ਤੇ ਕੀ ਕਰੇ ਉਹ? ਉਹ ਮਰ ਜਾਵੇ ਹੁਣ?
ਮੰਮੀ, ਮੇਰੀ ਗੱਲ ਸੁਣ, ਉਹ ਨੌਕਰਾਣੀ ਆ, ਤੁਹਾਨੂੰ ਉਹਦਾ ਕੀ ਮਿੱਠਾ? ਨਾਲੇ ਆਪਣੇ ਮੁੰਡੇ ਤੋਂ ਤੂੰ ਸੱਚੀ ਰਹਿ। ਹੋਰ ਨੌਕਰਾਣੀਆਂ 100 ਮਿਲ ਜਾਂਦੀਆਂ ਪਿੰਡ ਦੇ ਵਿੱਚ, ਲੋਕੀ ਤਰਲੇ ਲੈਂਦੇ ਫਿਰਦੇ ਆ ਵੀ ਸਾਨੂੰ ਕੰਮ ਲਾਓ, ਸਾਨੂੰ ਕੰਮ ਲਾਓ। ਉਹ ਕਿੱਡਾ ਦਿਨ ਆ ਗਿਆ, ਹਜੇ ਤੱਕ ਝਾੜੂ ਪੋਚਾ ਨਹੀਂ ਲਾਇਆ। ਇਹ ਤੁਹਾਨੂੰ ਆਪ ਸਮਝ ਚਾਹੀਦੀ ਆ।
ਤੂੰ ਤਾਂ ਅੱਗੇ ਕਹਿੰਦੀ ਵੀ ਕਿਹੜਾ ਰੌਲਾ, ਇਹਨੂੰ ਕੱਢੋ ਤੇ ਹੋਰ ਰੱਖੋ। ਰੋਜ਼ ਰੋਜ਼ ਨਹੀਂ ਲੱਭਦੀਆਂ ਨੌਕਰਾਣੀਆਂ। ਤੂੰ ਚੁੱਪ ਹੀ ਰਹਿ, ਤੂੰ ਨਾ ਬਹੁਤਾ ਬੋਲਿਆ ਕਰ। ਮੇਰੀ ਮਰਜ਼ੀ ਆ, ਮੈਂ ਚਾਹੇ ਰੱਖਾਂ ਚਾਹੇ ਨਾ ਰੱਖਾਂ, ਮੈਂ ਤੇ ਇਹਨੂੰ ਹੀ ਰੱਖਣਾ ਵਾ, ਤੁਸੀਂ ਜੋ ਮਰਜ਼ੀ ਕਰੋ।
ਅੱਗ ਲੱਗੇ ਕਿਤੇ ਕੰਮ ਨੂੰ, ਕੀ ਹਾਲਤ ਬਣਾ ਕੇ ਰੱਖ ਦਿੱਤੀ ਮੇਰੀ। ਕਿੰਨੇ ਚਾਵਾਂ ਨਾਲ ਮੈਂ ਇਸ ਘਰ ਦੇ ਵਿੱਚ ਆਈ ਸੀ ਤੇ ਹੁਣ ਨੌਕਰਾਣੀ ਬਣਾ ਕੇ ਰੱਖ ਦਿੱਤਾ ਮੈਨੂੰ। ਸਿਆਪਾ ਹੋਵੇ ਮੇਰੀ ਭੈਣ ਦਾ, ਜਿਹੜੀ ਮੈਨੂੰ ਵਿਆਹ ਕੇ ਇਸ ਘਰ 'ਚ ਲੈ ਕੇ ਆਈ। ਕਿੱਦਾਂ ਉਦੋਂ ਸੁਪਨੇ ਦਿਖਾਉਂਦੀ ਸੀ ਤੇ ਹੁਣ ਉਹੀ ਮੇਰੀਆਂ ਜੜ੍ਹਾਂ ਦੇ ਵਿੱਚ ਬਹਿ ਗਈ ਆ। ਕੀ ਕਰਾਂ ਮੈਂ? ਕਿੱਦਾਂ ਪਹਿਲਾਂ ਅਮਨ ਅਮਨ ਕਰਦੇ ਨਹੀਂ ਸੀ ਥੱਕਦੇ ਹੁੰਦੇ ਤੇ ਹੁਣ ਮੈਨੂੰ ਨੌਕਰਾਣੀ ਦੱਸਦੇ ਆ। ਮੈਂ ਲੱਭਦੀ ਨਹੀਂ ਇਹਨਾਂ ਨੂੰ, ਮੈਂ ਨੌਕਰਾਣੀ ਲੱਗਦੀ ਆ ਇਹਨਾਂ ਨੂੰ? ਉਹ ਜਿਹੜੀ ਨੌਕਰਾਣੀ ਲੱਗਦੀ, ਉਹਨੂੰ ਕਿੱਦਾਂ ਸਿਰ ਤੇ ਬਿਠਾਇਆ ਇਹਨਾਂ ਨੇ। ਮੇਰੀ ਜ਼ਿੰਦਗੀ ਖਰਾਬ ਕਰਕੇ ਰੱਖ ਦਿੱਤੀ। ਰੱਬਾ, ਕਿੱਦਾਂ ਦੀ ਕਿਸਮਤ ਲਿਖੀ ਤੂੰ ਮੇਰੀ। ਜਿੱਥੇ ਪਹਿਲਾਂ ਵਿਆਹ ਹੋਇਆ, ਉੱਥੋਂ ਵੀ ਤਲਾਕ ਹੋ ਗਿਆ ਤੇ ਹੁਣ ਜੇ ਮੁੜ ਕੇ ਵਿਆਹ ਹੋਇਆ ਤੇ ਫੇਰ ਕਿੱਥੇ ਜਾਵਾਂ ਮੈਂ, ਕੀ ਕਰਾਂ? ਮੈਨੂੰ ਤੇ ਕੋਈ ਸਮਝ ਨਹੀਂ ਲੱਗਣ ਦੀ। ਇਹ ਤੇ ਖੁਸ਼ ਹੁੰਦੀਆਂ ਹੋਣੀਆਂ ਆ ਦੋਵੇਂ ਜਣੀਆਂ। ਮੈਂ ਕੀ ਕਰਾਂ ਹੁਣ?
ਬਲਜੀਤ।
ਹਾਂਜੀ।
ਓ ਇੱਧਰ ਆ, ਗੱਲ ਸੁਣੀ।
ਹਾਂਜੀ, ਦੱਸੋ ਕੀ ਗੱਲ ਹੋਈ ਆ?
ਉਹ ਯਾਰ, ਮੈਨੂੰ ਤੇ ਇੱਕ ਸਮਝ ਨਹੀਂ ਆਉਂਦੀ, ਆ ਮੰਮੀ ਨੂੰ ਕੀ ਮਿੱਠਾ ਵਾ ਕੰਮ ਵਾਲੀ ਦਾ?
ਇਹ ਤਾਂ ਤੁਸੀਂ ਆਪਣੀ ਮੰਮੀ ਨੂੰ ਪੁੱਛੋ ਵੀ ਕੀ ਚੰਗਾ ਲੱਗਦਾ। ਕੰਮ ਤੇ ਉਹ ਕਰਦੀ ਨਹੀਂ ਕੋਈ, ਤੇ ਤਿਆਰ ਸ਼ਿਆਰ ਉਹ ਵਿਆਹ ਵਾਂਗੂ ਹੋਈ ਹੁੰਦੀ ਆ, ਜਿੱਦਾਂ ਵਿਆਹ ਚੱਲੀ ਹੁੰਦੀ। ਵੇਖਿਆ ਦਾ ਸੂਟ ਆ?
ਉਹ ਤੇ ਮੈਂ ਉਹਦਾ ਸੂਟ ਵੇਖ ਕੇ ਹੈਰਾਨ ਵਾਂ ਕਿ ਤੂੰ ਕੰਮ ਵਾਲੀ ਆ, ਕੰਮ ਵਾਲੀ ਬਣ ਕੇ ਰਹਿ। ਤੂੰ ਤਾਂ ਇਦਾਂ ਜਿੱਦਾਂ ਘਰ ਦੀ ਮਾਲਕਣ ਹੁੰਦੀ ਆ, ਕਿੱਦਾਂ ਨਵਾਂ ਸੂਟ ਪਹਿਨ ਪੱਚਰ ਕੇ ਲੱਕੀ ਜੁੱਤੀ ਪਾ ਕੇ ਤੁਰੀ ਫਿਰਦੀ ਘਰ 'ਚ।
ਉਹ ਕੰਮ ਵਾਲੀ ਵਾਲੇ ਤੇ ਕੋਈ ਲੱਛਣ ਵੀ ਨਹੀਂ ਹੈਗੇ ਉਹਦੇ ਚ। ਆ ਕਿੱਡਾ ਦਿਨ ਆ ਗਿਆ ਸੀ ਤੇ ਪੋਚਾ ਨਹੀਂ ਲਾਇਆ ਉਹਨੇ, ਤੇ ਕੰਮ ਤੇ ਉਹ ਕੋਈ ਕਰਦੀ ਨਹੀਂ, ਤੇ ਬਸ ਨਾਂ ਦੀ ਕੰਮ ਵਾਲੀ ਆ। ਨਾਲੇ ਮੰਮੀ ਸਾਡੀ ਨੇ ਉਹਨੂੰ ਕਿਤੇ ਜਾਣ ਹੀ ਨਹੀਂ ਦਿੰਦੀ। ਉਹ ਜਿੱਦਣ ਲੁੱਟ ਪੁੱਟ ਕੇ ਲੈ ਗਈ ਨਾ ਘਰ, ਪਤਾ ਫੇਰ ਲੱਗਣਾ ਤੁਹਾਡੀ ਮੰਮੀ ਨੂੰ। ਉਹ ਭੇਦ ਲਈ ਜਾਣ ਡਈ ਸਾਰੇ।
ਉਹ ਨਹੀਂ ਨਹੀਂ ਬਲਜੀਤ, ਇਹ ਗੱਲ ਦੀ ਨਾ ਟੈਨਸ਼ਨ ਲੈ ਤੂੰ। ਸਾਰੇ ਸੰਦਮੰਦ ਆਪਣੇ ਕੋਲ ਵਾ, ਕਿੱਦਾਂ ਲੁੱਟ ਕੇ ਲੈ ਜਾਊਗੀ? ਪਰ ਮੈਨੂੰ ਮੰਮੀ ਤੇ ਇਹ ਗੱਲ ਦੀ ਹੈਰਾਨਗੀ ਆਉਂਦੀ ਆ ਕਿ ਕੰਮ ਵਾਲੀ ਹੁੰਦੀ ਆ, ਕੰਮ ਕੀਤਾ, ਤਨਖਾਹ ਦਿੱਤੀ, ਆਪਣੇ ਘਰ ਜਾਵੇ। 24 ਘੰਟੇ ਇੱਥੇ ਵੜੀ ਰਹਿੰਦੀ, ਦੰਦੀਆਂ ਕੱਢੀ ਜਾਂਦੀ ਆ।
ਇਹ ਤੇ ਹੁਣ ਬਾਬਾ ਮੰਮੀ ਨੂੰ ਕੋਈ ਸਮਝਾਵੇ ਤੇ ਫੇਰ ਹੀ ਆ ਨਾ। ਮੰਮੀ ਤੇ ਸਾਡੇ ਦੁਆਲੇ ਹੋ ਜਾਂਦੀ ਆ, ਅਸੀਂ ਜਦੋਂ ਮੰਮੀ ਨੂੰ ਨਾ ਲਈਏ। ਨਾਲੇ ਮੈਂ ਤੇ ਗੁਰਮੀਤ ਸਾਡੀ ਮੰਮੀ ਨੂੰ ਘੱਟ ਹੀ ਚੰਗੇ ਲੱਗਦੇ ਆ, ਬਾਹਰਲੇ ਲੋਕੀ ਚੰਗੇ ਲੱਗਦੇ, ਨੌਕਰਾਣੀ ਚੰਗੀ ਲੱਗਦੀ, ਉਹਦੇ ਨਾਲ ਮਿੱਠੀਆਂ ਫਿੱਕੀਆਂ ਮਾਰਦੀ। ਉਹ ਕਿਤੇ ਧਿਆਨ ਰੱਖਿਓ, ਇਕੱਠੀਆਂ ਬੈਠੀਆਂ ਹੁੰਦੀਆਂ, ਪਤਾ ਨਹੀਂ ਕੀ ਸਲਾਹਾਂ ਕਰਦੀਆਂ ਹੁੰਦੀਆਂ ਵਾ।
ਚੱਲ ਕੋਈ ਨਹੀਂ, ਅੱਜ ਸ਼ਾਮ ਨੂੰ ਉਹਨੂੰ ਮੈਂ ਕਹਿਣਾ ਆਪਣੇ ਘਰ ਜਾ, ਇੱਥੇ ਨੀ ਗਾ ਰਹਿਣਾ ਤੂੰ। ਇਹ ਰੋਟੀਆਂ ਵੀ ਇੱਥੇ ਪਕਾਉਂਦੀ, ਆਪੇ ਹੀ ਖਾਈ ਜਾਂਦੀ ਚੰਗਾ ਚੋਖਾ। ਜਦੋਂ ਵੇਖੋ ਵੰਨ ਸਵੰਨੀਆਂ ਚੀਜ਼ਾਂ, ਕਦੀ ਘਿਓ ਪਾ ਲਿਆ, ਕਦੀ ਦਹੀਂ ਦਾ ਕੌਲਾ ਭਰਿਆ ਹੁੰਦਾ, ਕਦੀ ਲੱਸੀ ਪੀਂਦੀ ਹੁੰਦੀ ਹੈ। ਮੈਨੂੰ ਤੇ ਜਾਪਦਾ ਇਹ ਨੌਕਰਾਣੀ, ਨੌਕਰਾਣੀ ਇਹ ਨਹੀਂ, ਅਸੀਂ ਨੌਕਰ ਵਾਂ ਇਹਦੇ।
ਉਹ ਬਾਬਾ, 5-6 ਸਾਲ ਹੋ ਗਏ ਆ, ਇੱਥੇ ਹੀ ਆ ਉਹ। ਉਦੋਂ ਦੀ ਤੇ ਗਈ ਨਹੀਂ, ਹੁਣ ਉਹਨੇ ਸਵਾਹ ਜਾਣਾ।
ਚੱਲ ਕੋਈ ਨਹੀਂ, ਆਉਂਦਾ ਨਾ ਮਣੀ, ਉਹਦੇ ਨਾਲ ਸਲਾਹ ਕਰਕੇ ਨਾ ਇਹਨੂੰ ਘਰੋਂ ਕੱਢਦੇ ਆ। ਐਦਾਂ ਨੀ ਗਾ ਕੰਮ ਸੂਤਰ ਆਉਣਾ ਹੁਣ।
ਪਹਿਲਾਂ ਆਪਣੀ ਮਾਂ ਨਾਲ ਗੱਲ ਕਰ ਲਿਓ, ਉਹ ਨਾ ਹੋਵੇ ਤੁਹਾਡੀਆਂ ਚਿਗੜ ਭੁੰਡੀਆਂ ਕਮਾਈਆਂ ਹੋਣ ਤੇ ਤੁਹਾਨੂੰ ਘਰੋਂ ਕੱਢਿਆ ਹੋਵੇ ਤੇ ਨੌਕਰਾਣੀ ਨੂੰ ਘਰ ਵਾੜਿਆ ਹੋਏ।
ਚੱਲ ਕੋਈ ਨਹੀਂ, ਵੇਖ ਲਾਂਗੇ ਵੀ ਜੋ ਸਮਾਂ ਆਊਗਾ ਕਿ ਕਿਹੜਾ ਕਿਹਨੂੰ ਘਰੋਂ ਕੱਢਦਾ ਵਾ। ਅਸੀਂ ਚੂੜੀਆਂ ਪਾਈਆਂ ਹੱਥਾਂ 'ਚ ਤੇ ਅਸੀਂ ਘਰੋਂ ਨਿਕਲ ਜਾਂਗੇ।
ਤੁਹਾਨੂੰ ਉਹਦਾ ਚੇਤਾ ਵਾ ਕਿ ਨੌਕਰਾਣੀ ਕਦੋਂ ਲਿਆਂਦੀ ਸੀ?
ਜੇ ਮੈਨੂੰ ਚੇਤਾ ਹੁੰਦਾ ਤੇ ਮੈਂ ਤੈਨੂੰ ਕਿਉਂ ਪੁੱਛਣਾ ਸੀ?
ਚਲੋ ਠੀਕ ਆ।
ਆਹੋ।
ਕੋ ਖਾਣਾ ਪੀਣਾ ਤੇ ਦੱਸ ਦੋ।
ਖਾਣਾ ਦੀ ਜਾਂ ਕੁਛ ਵੀ, ਇਦਾਂ ਕਰ, ਪਾਣੀ ਦਾ ਇੱਕ ਗਲਾਸ ਪਿਆ ਦੀ ਮੈਨੂੰ।
ਠੀਕ ਆ।
ਆਹੋ।
ਨਾ ਪਿਆਰਾ ਕਲਰ, ਇਹਦੇ ਨਾਲ ਨਾ ਆ ਲਾਈਟ ਜੀ ਸਲਵਾਰ ਬਣਾਉਂਗੀ। ਆ ਜਿਹੜਾ ਵਿੱਚ ਕਲਰ ਆ, ਆ ਨਾ ਕਰੀਮ ਨਹੀਂ ਬਣਾਉਣੀ, ਇਹ ਨਹੀਂ ਚੰਗੀ ਲੱਗਦੀ।
ਮੇਰੀ ਗੱਲ ਸੁਣ, ਤੈਨੂੰ ਮੈਂ ਕੁਛ ਆਂਦਾ ਨਹੀਂ, ਟੁੱਟੇ ਛਿੱਤਰਾਂ ਕੋ ਤੂੰ ਵੱਧ ਹੀ ਜਾਨੀ ਆ।
ਨਾ ਇਹ ਕੀ ਮਤਲਬ ਹੋਇਆ ਟੁੱਟੇ ਛਿੱਤਰ ਦਾ? ਆ ਕੀ ਗੱਲ ਕਰਨ ਦਾ ਤਰੀਕਾ ਹੋਇਆ? ਗੱਲ ਕਰਨੀ ਤਾਂ ਸਹੀ ਤਰੀਕੇ ਨਾਲ ਕਰੋ। ਕੀ ਮਤਲਬ ਤੁਹਾਡਾ?
ਤੂੰ ਥੋੜਾ ਬਹੁਤਾ ਆਪਣਾ ਘਰ ਵੇਖ ਲਾ। ਤੈਨੂੰ ਕਿੰਨੀ ਵਾਰੀ ਸਮਝਾਇਆ ਮੈਂ ਤੈਨੂੰ, ਤੂੰ ਘਰ ਨਹੀਂ ਵੇਂਦੀ ਆਪਣਾ ਤੇ ਤੂੰ ਆਪਣਾ ਘਰ ਖਰਾਬ ਕਰ ਰਿਹਾ।
ਵਾਹ ਵਾਹ,
ਮੈਂ ਤੈਨੂੰ ਆਂਦਾ ਕੁਛ ਨਹੀਂ ਹੈਗਾ, ਤੈਨੂੰ ਦੱਸਾਂ ਮੈਂ।
ਮੇਰੀ ਅੱਖ ਚੁੱਗਣ ਮਾਰਨੀ ਆ? ਘਰ ਮੈਂ ਵੇਖਿਆ ਵਾ।
ਤੈਨੂੰ ਨਿਆਣੇ ਨੀ ਦਿਖਦੇ ਆਪਣੇ, ਤੈਨੂੰ ਉਹ ਬਲਜੀਤ ਦਾ ਸਾਥ ਦੇਣਾ ਦਿਖਦਾ ਵਾ ਤੈਨੂੰ।
ਕੀ ਗੱਲ ਆ, ਨਿਆਣੇ ਕਿਉਂ ਨਹੀਂ ਦੀਦੇ? ਮੈਨੂੰ ਆਪਣੇ ਬੱਚੇ ਦੀਦੇ ਤੇ ਤਾਂ ਹੀ ਨਹੀਂ ਮੈਂ ਛੱਡ ਕੇ ਗਈ ਤੇਰੇ ਵਰਗੇ ਨੂੰ, ਸਮਝ ਆਈ?
ਛੱਡ ਕੇ ਜਾਣੋ ਕਸਰ ਵੀ ਕਿਹੜੀ ਕੀਤੀ ਐ, ਤੂੰ ਦੱਸ ਮੈਨੂੰ ਪਹਿਲਾਂ ਹੈ।
ਗੱਲ ਕਿਹੜੀ ਦੇਣ ਕੇ ਮੇਰੇ ਸਿਰ ਤੇ ਚੜ ਗਿਆ, ਮੈਨੂੰ ਇਹ ਦੱਸੋ ਪਹਿਲਾਂ।
ਤੂੰ ਮੈਨੂੰ ਦੱਸ ਮੈਨੂੰ ਪਹਿਲਾਂ ਵੀ ਤੂੰ ਅਮਨ ਦਾ ਸਾਥ ਕਿਉਂ ਨਹੀਂ ਦਿੰਦੀ?
ਜਦੋਂ ਅਮਨ ਦਾ ਸਾਥ ਦੇਣ ਦਾ ਟਾਈਮ ਹੈਗਾ ਸੀ ਨਾ, ਉਦੋਂ ਮੈਂ ਉਹਦਾ ਸਾਥ ਦਿੱਤਾ ਸੀ। ਹੁਣ ਮੈਂ ਉਹਦਾ ਸਾਥ ਦੇਵਾਂ ਚਾਹੇ ਨਾ ਦੇਵਾਂ, ਤੁਹਾਨੂੰ ਕੀ ਲੈਣਾ ਦੇਣਾ ਇਹ ਗੱਲ ਨਾਲ?
ਫੜੇ ਮੂੰਹ ਤੇਰੇ ਇਹੋ ਜਿਹਾ ਸਾਥ ਦੇਣ ਦੇ, ਤੈਨੂੰ ਅਕਲ ਤੇ ਆਉਂਦੀ ਨਹੀਂ ਐ ਤੈਨੂੰ ਮਾਸਾ ਵੀ।
ਮੇਰੇ ਮੂੰਹ ਦਾ ਫਿਟੇ ਮੂੰਹ ਨਹੀਂਗਾ। ਤੁਸੀਂ ਸਾਰਾ ਟੱਬਰ ਵੇਖੋ ਵੀ ਤੁਸੀਂ ਕੀ ਕਰਨ ਡਏ ਹੋ ਪਹਿਲਾਂ।
ਹੋਰ ਦੱਸ। ਮੇਰੀ ਗੱਲ ਸੁਣ ਲਾ, ਥੋੜਾ ਜਿਹਾ ਨਾ ਨੀਵੀਂ ਆਵਾਜ਼ ਦੇ ਵਿੱਚ ਗੱਲ ਕਰਿਆ ਕਰ। ਤੈਨੂੰ ਇਹ ਵੀ ਚੇਤਾ ਭੁੱਲ ਗਿਆ ਵੀ ਮੈਂ ਤੇਰਾ ਘਰ ਆਣਾ ਵਾ।
ਮੇਰੇ ਬੱਚੇ ਨਾ ਮੇਰੇ ਮੋਢੇ ਮੋਢੇ ਆਉਣ ਡਏ ਆ। ਘਰ ਵਾਲਾ ਹੈਗਾ ਤੇ ਘਰ ਵਾਲਾ ਬਣ ਕੇ ਰਹੋ। ਬੱਚਿਆਂ ਦੀ ਮਾਂ ਵਾਂ, ਘਰ ਦੀ ਮਾਲਕ ਆ, ਮੈਨੂੰ ਉੱਚੀ ਨੀਵੀਂ ਆਵਾਜ਼ ਨਾ ਸਿਖਾਓ। ਤੇਰਾ ਘਰ ਛੱਡ ਕੇ ਭੱਜਣ ਨਹੀਂ ਲੱਗੀ, ਆਪਣੇ ਬੱਚੇ ਪਾਲਣ ਨਹੀਂ ਬੈਠੀ। ਪੂਰਾ ਹੱਕ ਆ ਬੋਲਣ ਦਾ ਮੈਨੂੰ।
ਅੱਛਾ, ਥੋੜਾ ਬਹੁਤਾ ਇੱਜ਼ਤ ਕਰਨਾ ਹੀ ਸਿੱਖ ਲੈ ਘੱਟ ਸੋ ਘੱਟ। ਉਹਨਾਂ ਸਾਹਮਣੇ ਬੈਠਾ ਤੂੰ ਐ ਬੋਲਦੀ ਆ ਜਿਵੇਂ ਮੈਂ ਤੇਰਾ ਨਿੱਕਾ ਭਰਾ ਹੁੰਦਾ ਵਾ।
ਤੁਸੀਂ ਕਿੰਨੀ ਕੁ ਇੱਜ਼ਤ ਕਰਦੇ ਹੋ? ਚਿਮਚੇ ਤੇ ਤੁਸੀਂ ਮਾਂ ਦੇ ਤੇ ਉਹ ਭਰਜਾਈ ਦੇ ਬਣੇ ਬੈਠੇ ਹੋ।
ਹਾਂ, ਇਹ ਤੈਨੂੰ ਚੇਤਾ ਵਾ ਵੀ ਉਹ ਮੇਰੀ ਭਰਜਾਈ ਆ, ਇਹ ਤੈਨੂੰ ਚੇਤਾ ਭੁੱਲ ਗਿਆ ਵੀ ਉਹ ਤੇਰੀ ਭੈਣ ਵਾ।
ਤੇ ਮੇਰੀ ਭੈਣ ਆ, ਤੇਰੀ ਭੈਣ ਤੇ ਨਹੀਂ ਨਾ ਜਿਹਦੇ ਪਿੱਛੇ ਆਣ ਕੇ ਮੇਰੇ ਨਾਲ ਲੜਨ ਡਿਆ ਵਾ। ਮੈਂ ਲੜਾਂ ਚਾਹੇ ਨਾ ਲੜਾਂ, ਮੇਰੀ ਭੈਣ ਆ, ਮੇਰਾ ਮਤਲਬ ਹੈ ਉਹਦੇ ਨਾਲ ਮੈਂ ਨਾਲ ਉਹਦੇ ਰਲ ਕੇ ਰਹਿਣਾ ਜਾਂ ਲੜਨਾ। ਤੁਸੀਂ ਜਿੱਥੇ ਬੈਠੇ ਨਾ ਚੁੱਪ ਕਰਕੇ ਬੈਠੇ ਰਹੋ, ਇਹ ਮੈਂ ਤੁਹਾਨੂੰ ਦੱਸ ਦਿੱਤਾ ਜੇ।
ਤੇਰੀ ਜ਼ਬਾਨ ਕੋ ਜ਼ਿਆਦਾ ਨਹੀਂ ਚੱਲਣ ਦਿਆ ਵੀ ਮੈਨੂੰ ਲੱਗਦਾ ਤੂੰ ਪਹਿਲਾਂ ਨਾਲੋਂ ਵੀ ਜ਼ਿਆਦਾ ਵਧਣ ਦਿਆ ਪਈ ਆ। ਤੇਰਾ ਕੁਛ ਨਾ ਕੁਛ ਲੱਗਦਾ ਮੈਨੂੰ ਕਰਨਾ ਹੀ ਪੈਣਾ ਵਾ।
ਮੈਂ ਤੈਨੂੰ ਆਨੀ ਆ ਵੀ ਬੰਦਾ ਬਣ ਜਾ, ਤੇਰਾ ਖਲੋ ਜਾ, ਤੇਰਾ ਬੇੜਾ ਤਰ ਜੇ ਤੇਰਾ।
ਹੁਣ ਬੋਲ, ਹੁਣ ਬੋਲ,
ਮਨੇ ਮਾਰਤਾ
ਕੀ ਬਿਮਾਰੀ ਕੀ ਹੈ? ਕੀ ਬਿਮਾਰੀ ਹੈ? ਕਿਉਂ ਨਾ ਕੁੱਟਣਾ ਨੂੰ
ਉਹ ਤੂੰ ਸਾਡੇ ਦੋਵਾਂ ਦੇ ਵਿੱਚ ਨਾ।
ਵੇਚਣਾ ਵਾ।
ਭਾਜੀ ਵੇਖ ਲਓ ਕਿੱਦਾਂ ਕੁੱਟੀ ਜਾਣ ਡਿਆ ਮੈਨੂੰ।
ਇਹ ਕੀ ਹੋ ਗਿਆ ਵਾ? ਮੈਂ ਕਾਹਤੋਂ ਲੜੀ ਜਾਂਦੇ ਤੁਸੀਂ?
ਉਹ ਮੰਮੀ ਨੂੰ ਚੇਤਾ ਭੁੱਲ ਗਿਆ, ਜਦੋਂ ਮਿੰਨਤਾਂ ਕਰਦਾ ਹੁੰਦਾ ਲੋਕਾਂ ਦੇ ਘਰ ਘਰ ਜਾ ਕੇ ਮੈਨੂੰ ਰਿਸ਼ਤਾ ਕਰਾਓ। ਜੇ ਰਿਸ਼ਤਾ ਕਰਾਤਾ ਕਿਸੇ ਨੇ ਤਾਂ ਕੁੜੀ ਨੂੰ ਮਾਰ ਦੇਣਾ ਇਹਨੇ।
ਤੇ ਕੁੜੀ ਨੇ ਤੇ ਕੋ ਕਿਹਾ ਹੋਗਾ ਤਾਂ ਹੀ ਕਿਹਾ ਹੋਗਾ ਮਾਰਨ।
ਕੋਈ ਨਹੀਂ ਕਿਹਾ ਮੈਂ ਇਹਨਾਂ ਨੂੰ।
ਮੰਮੀ ਤੂੰ ਆਪਣਾ ਭਾਂਡਾ ਸਲਾਉਂਦੀ ਰਹੀ, ਤੂੰ ਉਹਦਾ ਨਾ ਕਸੂਰ ਕੱਢੀ ਲੈ ਹਰ ਮੈਂ ਮਾਰਾਂ ਹੈਂ?
ਵੇ ਦੇਖੋ,
ਹੈਂ?
ਨਾ ਲੜੋ, ਨਾ ਲੜੋ।
ਲੜਦੇ ਮਰ, ਛੱਡ ਦੋ।
ਹੁਣ ਪਤਾ ਲੱਗਾ ਨਾ ਕਿ ਤੂੰ ਅੱਜ ਦੀ ਕਿੱਦਾਂ ਪੀੜ ਹੁੰਦੀ ਆ।
ਤੇਰਾ ਭਰਾ ਦਾ ਛੋਟਾ ਤੇਰਾ ਭਰਾ ਵਾ।
ਤੇ ਛੋਟਾ ਭਰਾ ਵਾ ਤੇ ਬਗਾਨੀਆਂ ਤੈਨੂੰ ਮਾਰਦੇ ਹੁਣ।
ਮਰ ਚਲੀਆਂ ਕਿਤੇ ਐਡੀਆਂ ਇਹਨਾਂ ਨੇ ਮਰਨੀਆਂ ਉਰੇ ਰੱਖੀਆਂ ਕਿਤੇ।
ਉਹ ਮੰਮੀ ਆਪਣਾ ਘਰ ਬਾਰ ਛੱਡ ਕੇ ਇੱਥੇ ਆਈਆਂ, ਕੁੱਟ ਖਾਣ ਨੂੰ ਆਈਆਂ ਵਾ।
ਤੇ ਸਾਰੇ ਆਉਂਦੇ ਅੱਲੋ ਕਰ ਆਈਆਂ ਵਾ। ਕਿਉਂ ਕਾਲਾ ਪੈਣ ਡਿਆ, ਕਿਉਂ ਲੰਡਿਆ ਇਹਨਾਂ ਬਦਲੇ ਤੇ ਨਾ?
ਮੰਮੀ ਜੀ ਆਈਆਂ ਵਾ ਨਾ ਤੇ ਉਹਨਾਂ ਦਾ ਸਤਿਕਾਰ ਕਰੋ, ਇਹ ਨਹੀਂ ਕਿ ਉਹਨਾਂ ਨੂੰ ਕੁੱਟੀ ਜਾਓ। ਇਹ ਘਰ ਵਾ, ਕੰਜਰਖਾਨਾ ਨਹੀਂ ਬਣ ਜਾਣਾ ਇੱਥੇ।
ਤੂੰ ਪਿਆਰੀ ਹੱਥ ਲਾ, ਸਤਿਕਾਰ ਕਰ ਇਹਨਾਂ ਦਾ। ਸਾਡੇ ਕੋਲ ਨਹੀਂ ਇਹਨਾਂ ਦਾ ਹੁੰਦਾ ਸਤਿਕਾਰ।
ਵੇਖਿਆ ਭਾਜੀ, ਮੰਮੀ ਦੀ ਸ਼ਹਿ ਮਿਲਦੀ ਤੇ ਫੇਰ ਕੁੱਟਦੇ ਨੇ ਉਹ ਮੈਨੂੰ।